ਗੁਰੂ ਅਮਰਦਾਸ ਜੀ ਨੇ ਮਨ ਨੂੰ ਖੋਜਣ, ਮਨ ਨੂੰ ਸਮਝਣ, ਇਸ ਸੰਰਚਨਾ ਤੇ ਕਾਰਜ ਪ੍ਰਣਾਲੀ ਨੂੰ ਸਮਝ, ਇਸ ਦੀ ਸਮਰੱਥਾ ਬਾਰੇ ਵਿਚਾਰ ਦਾ ਉਪਦੇਸ਼ ਦਿੰਦਿਆਂ ਸਮਝਾਉਂਦੇ ਹਨ ਕਿ ਇਹ ਮਨ ਹੀ ਹੈ ਜੋ ਮਨੁੱਖ ਦੀ ਪ੍ਰਭੂ ਨਾਲ ਸਾਂਝ ਪਾਉਂਦਾ ਹੈ। ਗੁਰੂ ਸਾਹਿਬ ਦੀ ਬਾਣੀ ਹੈ, ਸੋ ਮੁਨ ਜੇ ਮਨ ਕੀ ਦੁਬਿਧਾ ਮਾਰੇ, ਦੁਬਿਧਾ ਮਾਰ ਬ੍ਰਹਮ ਵਿਚਾਰੇ। ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜਤ ਨਾਮ ਨੌ ਨਿਧ ਪਾਈ। ਗੁਰੂ ਸਾਹਿਬ ਫਰਮਾਉਂਦੇ ਹਨ, ਹੇ ਭਾਈ, ਆਪਣੇ ਮਨ ਨੂੰ ਖੋਜਦੇ ਰਿਹਾ ਕਰੋ, ਮਨ ਦੇ ਸੁਭਾਅ ਨੂੰ ਸਮਝੋ। ਮਨ ਦੀ ਪੜਤਾਲ ਕਰਦਿਆਂ ਪ੍ਰਭੂ ਦਾ ਨਾਮ ਮਿਲ ਜਾਂਦਾ ਹੈ। ਇਹ ਨਾਮ ਸਿਫਤ ਸਲਾਹ ਹੀ ਧਰਤੀ ਦੇ ਧਨ ਪਦਾਰਥਾਂ ਦੇ ਨੌ ਖਜ਼ਾਨੇ ਹੈ। ਅਸਲ ਮੌਨਧਾਰੀ ਸਾਧੂ ਉਹ ਹੈ ਜੋ ਆਪਣੇ ਮਨ ਦੀ ਦੁਚਿੱਤੀ, ਮੈਂ ਹੋਰ ਤੇ ਪ੍ਰਭੂ ਹੋਰ ਹੈ, ਖਤਮ ਕਰ ਲੈਂਦਾ ਹੈ। ਇਸ ਤਰ੍ਹਾਂ ਇਹ ਦੁਚਿੱਤੀ ਦੀ ਥਾਂ ਤੇ ਪ੍ਰਭੂ ਨੂੰ ਮਨ ਵਿੱਚ ਵਸਾਉਂਦਾ ਹੈ। ਭਾਵ ਮਨ ਵਿੱਚ ਵਸਦੇ ਪ੍ਰਭੂ ਨਾਲ ਸਾਂਝ ਪਾ ਲੈਂਦਾ ਹੈ। ਮੂਲ ਮੋਹ ਕਰ ਕਰਤੇ ਜਗਤ ਉਪਾਇਆ, ਮਮਤਾ ਲਾਏ ਭਰਮ ਭੁਲਾਇਆ। ਇਸ ਮਨ ਤੇ ਸਭ ਪਿੰਡ ਪਰਾਨਾ, ਮਨ ਕੈ ਵਿਚਾਰ ਹੁਕਮ ਬੂਝ ਸਮਾਨਾ। ਕਰਤਾਰ ਨੇ ਜਗਤ ਦੇ ਮੁੱਢ ਮੋਹ ਨੂੰ ਬਣਾ ਕੇ ਸੰਸਾਰ ਪੈਦਾ ਕੀਤਾ ਹੈ। ਜੀਵਾਂ ਵਿੱਚ ਆਪਾ ਭਾਉ ਮਮਤਾ ਪੈਦਾ ਕਰਕੇ ਉਹਨਾਂ ਨੂੰ ਭਟਕਣਾ ਵਿੱਚ ਪਾ ਦਿੱਤਾ ਹੈ ਤੇ ਜੀਵ ਕੁਰਾਹੇ ਪੈ ਰਹੇ ਹਨ। ਇਸ ਮਨ ਦੇ ਦੁਚਿੱਤੀ ਅਤੇ ਅਪਣੱਤ ਆਦਿਕ ਦੇ ਸੰਸਕਾਰਾਂ ਤੋਂ ਹੀ ਸਰੀਰ, ਪ੍ਰਾਨ, ਭਾਉ ਜਨਮ ਮਰਨ ਦਾ ਸਿਲਸਿਲਾ ਬਣਦਾ ਹੈ। ਮਨ ਦੇ ਵਿਚਾਰ ਦੇ ਦੁਆਰਾ ਪ੍ਰਭੂ ਦੀ ਰਜ਼ਾ ਨੂੰ ਸਮਝ ਕੇ ਜੀਵ ਉਸ ਵਿੱਚ ਲੀਨ ਹੋ ਜਾਂਦਾ ਹੈ। ਜਦੋਂ ਪ੍ਰਭੂ ਦੀ ਮਿਹਰ ਹੁੰਦੀ ਹੈ, ਗੁਰੂ ਜੀਵ ਉੱਤੇ ਕਿਰਪਾ ਕਰਦਾ ਹੈ, ਤਾਂ ਉਸ ਦਾ ਮਨ ਮੋਹ ਮਾਇਆ ਦੀ ਨੀਂਦ ਵਿੱਚੋਂ ਜਾਗ ਪੈਂਦਾ ਹੈ ਅਤੇ ਉਸ ਦਾ ਦੁਚਿੱਤਾਪਨ ਖਤਮ ਹੋ ਜਾਂਦਾ ਹੈ। ਮਨ ਦਾ ਅਸਲਾ ਉਹ ਪ੍ਰਭੂ ਹੈ ਜੋ ਮਾਇਆ ਤੋਂ ਸਦਾ ਨਿਰਲੇਪ ਰਹਿੰਦਾ ਹੈ ਅਤੇ ਸਭ ਵਿੱਚ ਵਸਦਾ ਹੈ।
ਕਰਮ ਹੋਵੈ ਗੁਰ ਕਿਰਪਾ ਕਰੈ, ਇਹੋ ਮਨ ਜਾਗੈ, ਇਸ ਮਨ ਕੀ ਦੁਬਿਧਾ ਮਰੈ। ਮਨ ਕਾ ਸੁਭਾਉ ਸਦਾ ਵੈਰਾਗੀ, ਸਭ ਮਹਿ ਬਸੈ ਅਤੀਤ ਅਨੁਰਾਗੀ। ਗੁਰੂ ਸਾਹਿਬ ਕਹਿੰਦੇ ਹਨ, ਜਿਹੜਾ ਮਨੁੱਖ ਆਪਣੇ ਅਸਲੇ ਬਾਰੇ ਇਹ ਭੇਦ ਸਮਝ ਲੈਂਦਾ ਹੈ ਕਿ ਉਹ ਪਰਮਾਤਮਾ ਦੀ ਯਾਦ ਵਿੱਚ ਜੁੜ ਕੇ ਆਪਣੇ ਅੰਦਰੋਂ ਮਮਤਾ, ਦੁਬਿਧਾ ਆਦਿਕ ਨੂੰ ਖਤਮ ਕਰਕੇ ਉਸ ਪ੍ਰਭੂ ਦਾ ਰੂਪ ਬਣ ਜਾਂਦਾ ਹੈ, ਜੋ ਸਭ ਦਾ ਮੁੱਢ ਹੈ, ਸਰਵ ਵਿਆਪਕ ਹੈ ਅਤੇ ਜੋ ਮਾਇਆ ਦੇ ਮੋਹ ਤੋਂ ਨਿਰਲੇਪ ਹੈ। ਮਨ ਵਿੱਚ ਸਾਰੇ ਵਿਚਾਰ ਪੈਦਾ ਹੁੰਦੇ ਹਨ, ਜਿਨ੍ਹਾਂ ਵਿੱਚ ਇੱਕ ਦੁਬਿਧਾ, ਦੁਚਿੱਤਾਪਨ ਹੈ। ਮਨ ਦੀ ਬਣਤਰ, ਕਾਰਜ ਪ੍ਰਣਾਲੀ ਨੂੰ ਸਮਝਣਾ ਚਾਹੀਦਾ ਹੈ। ਮਨ ਦੀ ਖੋਜ ਦੁਆਰਾ ਦੁਚਿੱਤਾਪਨ ਖਤਮ ਹੋਣ ਨਾਲ ਪ੍ਰਭੂ ਨਾਲ ਸਾਂਝ ਪੈਂਦੀ ਹੈ। ਉਸ ਪ੍ਰਭੂ ਦੇ ਗੁਣ ਮਨੁੱਖ ਦੇ ਮਨ ਵਿੱਚ ਵਸਦੇ ਆਰੰਭ ਹੋ ਜਾਂਦੇ ਹਨ। ਮਨ ਤੋਂ ਆਵਾਗਮਨ ਦੀ ਸੂਝ ਪ੍ਰਾਪਤ ਹੁੰਦੀ ਹੈ। ਮਨ ਦੀ ਵਿਚਾਰ ਦੁਆਰਾ ਪ੍ਰਭੂ ਦੀ ਰਜ਼ਾ ਦੀ ਸਮਝ ਪੈਂਦੀ ਹੈ ਅਤੇ ਪ੍ਰਭੂ ਨਾਲ ਇੱਕ ਸੁਰਤਾ ਪੈਦਾ ਹੁੰਦੀ ਹੈ। ਮਨ ਵਿੱਚੋਂ ਮੋਹ ਮਾਇਆ ਤੇ ਹੋਰ ਵਿਕਾਰਾਂ ਦਾ ਪਿਆਰ ਗੁਰੂ ਦੀ ਕਿਰਪਾ ਨਾਲ ਦੂਰ ਹੁੰਦਾ ਹੈ। ਮਨ ਦਾ ਅਸਲਾ ਮੂਲ ਪ੍ਰਭੂ ਹੈ, ਇਸ ਲਈ ਮਨ ਦਾ ਸੁਭਾਅ ਪ੍ਰਭੂ ਦੇ ਸੁਭਾਅ ਵਰਗਾ ਹੈ। ਜੀਵ ਦੇ ਜਨਮ ਮਗਰੋਂ ਭੈੜੀ ਜਾਂ ਚੰਗੀ ਸੰਗਤ ਕਾਰਨ ਮਨ ਬੁਰਾਈ ਜਾਂ ਅੱਛਾਈ ਵੱਲ ਪ੍ਰੇਰਿਤ ਹੁੰਦਾ ਹੈ। ਮਨ ਬਾਰੇ ਹੋਈ ਖੋਜ ਇਹ ਪ੍ਰਗਟਾਉਂਦੀ ਹੈ ਕਿ ਮਨ ਖਿਆਲਾਂ ਦਾ ਸਮੂਹ ਹੈ ਅਤੇ ਉਹ ਇੰਦਰੀ ਹੈ ਜਿਸ ਨਾਲ ਅਸੀਂ ਦਿਮਾਗੀ ਸ਼ਕਤੀਆਂ ਦਾ ਪ੍ਰਗਟਾਵਾ ਕਰਦੇ ਹਾਂ। ਇਹ ਸਾਡੀ ਚੇਤਨਾ ਦਾ ਕੇਂਦਰ ਹੈ, ਜਿਸ ਵਿੱਚ ਸੰਕਲਪ, ਵਿਕਲਪ ਚੱਲਦੇ ਰਹਿੰਦੇ ਹਨ ਤੇ ਸੁਪਨਿਆਂ ਦੇ ਸੰਸਾਰ ਦੀ ਸਿਰਜਣਾ ਹੁੰਦੀ ਹੈ। ਮਨ ਮਨੁੱਖ ਦੇ ਪਲ ਪਲ ਬਦਲਦੇ, ਪਾਰੇ ਵਾਂਗ ਥਿਰਕਦੇ ਵਿਚਾਰਾਂ ਦਾ ਇਕੱਠ ਹੈ। ਮਨ ਦੀਆਂ ਚੰਗੀਆਂ ਤੇ ਮਾੜੀਆਂ ਸੋਚਾਂ ਮਨੁੱਖ ਦੀਆਂ ਨੇਕੀਆਂ ਤੇ ਬਦੀਆਂ ਦਾ ਸੋਮਾ ਹਨ। ਮਨੁੱਖ ਦੀ ਹਕੂਮਤ ਇਸ ਦੇ ਹੱਥ ਹੈ। ਕਹਿਤ ਨਾਨਕ ਜੋ ਜਾਣੈ ਭੇਉ, ਆਦਿ ਪੁਰਖ ਨਿਰੰਜਨ ਦੇਉ। ਮਨ ਪੰਜ ਗਿਆਨ ਇੰਦਰੀਆਂ, ਨੱਕ, ਕੰਨ, ਅੱਖ, ਜੀਭ ਤੇ ਚਮੜੀ ਰਾਹੀਂ ਸੂਚਨਾਵਾਂ ਲੈਂਦਾ ਹੈ ਅਤੇ ਪੰਜ ਕਰਮ ਇੰਦਰੀਆਂ, ਹੱਥ, ਪੈਰ, ਮੂੰਹ, ਗੁਦਾ, ਲਿੰਗ ਰਾਹੀਂ ਕਾਰਜ ਕਰਦਾ ਹੈ। ਬੁੱਧੀ ਮਨ ਦੇ ਚੰਗੇ ਮਾੜੇ ਖਿਆਲਾਂ ਨੂੰ ਵਿਚਾਰਦੀ ਹੈ ਤੇ ਮਨ ਦੇ ਸੁਭਾਅ ਅਨੁਸਾਰ ਕਰਮ ਇੰਦਰੀਆਂ ਨੂੰ ਕਰਮ ਕਰਨ ਲਈ ਹੁਕਮ ਦਿੰਦੀ ਹੈ।
ਮਨ ਦੇ ਖਿਆਲ ਤੇ ਬੁੱਧੀ ਦੇ ਚੰਗੇ ਮਾੜੇ ਨਿਰਣੇ ਅਤੇ ਕੀਤੇ ਕਾਰਜਾਂ ਦਾ ਅਨੁਭਵ ਚਿੱਤ ਵਿੱਚ ਜਮ੍ਹਾਂ ਹੁੰਦੇ ਰਹਿੰਦੇ ਹਨ। ਅਹੰਕਾਰ ਨਾਲ ਮੈਂ, ਮੇਰੀ, ਮਾਇਆ, ਮੋਹ, ਹਉਮੈ ਤੇ ਦਵੈਤ ਉਪਜਦੇ ਹਨ। ਇਸ ਨਾਲ ਹੀ ਜੀਵਾਂ ਦਾ ਪਦਾਰਥਾਂ ਨਾਲ ਸੰਬੰਧ ਬਣਦਾ ਹੈ।